ਸਤਿਗੁਰੂ ਨਾਨਕ ਭਗਤੀ ਕਰੀ ਇਕ ਮਨ, ਤਨ ਮਨ ਧਨ ਗੋਬਿੰਦ ਦਿਓ।
ਸਤਿਗੁਰ ਨਾਨਕ ਭਗਤ ਕਰੀ ਇੱਕ ਮਨ। ਸਤਿਗੁਰ ਨਾਨਕ ਨੇ ਇੱਕ ਮਨ ਹੋ ਕੇ ਭਗਤੀ ਕੀਤੀ, ਪਿੱਛੇ ਮੁੜ ਕੇ ਮਾਇਆ ਵੱਲ ਨਹੀਂ ਦੇਖਿਆ। ਜਦ ਭਗਤੀ ਨੂੰ ਚੱਲ ਪਏ, ਫੈਸਲਾ ਕਰ ਲਿਆ, ਫੇਰ ਪਿੱਛੇ ਮੁੜ ਕੇ ਨਹੀਂ ਦੇਖਿਆ, ਪਿੱਛੇ ਦੀ ਝਾਕ ਨਹੀਂ ਰੱਖੀ। ਜਦ ਫੈਸਲਾ ਕਰ ਲਿਆ ਭਗਤੀ ਕਰਨ ਦਾ, ਫੈਸਲਾ ਕਰ ਲਿਆ, ਸੰਸਾਰ ਦਾ ਜਿਹੜਾ ਕੰਮ ਕਾਰ ਹੈ, ਜਿਵੇਂ ਮੋਦੀ ਖਾਨਾ ਛੱਡਣ ਦਾ, ਮੋਦੀ ਖਾਨਾ ਛੱਡ ਕੇ ਜਾਂ ਉਦਾਸੀਆਂ ਨੂੰ ਗਏ ਨੇ ਬਾਹਰ ਲੋਕਾਂ ਨੂੰ ਸਮਝਾਉਣ, ਉਹ ਸਮਝ ਲਓ ਫੈਸਲਾ ਤਾਂ ਉਦੋਂ ਪਹਿਲਾਂ ਹੀ ਕਰ ਲਿਆ ਸੀ। ਫਿਰ ਇੱਕ ਮਨ ਹੋ ਕੇ ਫੈਸਲਾ ਕੀਤਾ ਵੀ ਹੁਣ ਸੰਸਾਰ ਦਾ ਕੰਮ ਕਾਰ ਨਹੀਂ ਕੋਈ ਕਰਨਾ। ਇਹੀ ਕੰਮ, ਇਹ ਵੀ ਸੰਸਾਰ, ਅਸਲ ਤਾਂ ਸੰਸਾਰ ਦਾ ਕੰਮ ਇਹ ਹੈ। ਸੰਸਾਰ ਨੂੰ ਜਿਹੜੇ ਕੰਮ ਦੀ ਜ਼ਿਆਦਾ ਲੋੜ ਹੈ ਉਹ ਇਹ ਹੈ ਵੀ ਜਿਹੜਾ ਇਹਨਾਂ ਦਾ ਜੀਵਨ ਸੰਸਾਰ ਦਾ, ਇਹ ਜੀਵਨ ਲੇਖੇ ਲੱਗ ਜਾਵੇ, ਐਵੇਂ ਨਾ ਜਾਵੇ। ਇਹਨਾਂ ਨੇ ਮਨੁੱਖਾ ਜਨਮ ਕਿਉਂ ਮਿਲਿਆ ਇਹਨਾਂ ਨੂੰ ਪਤਾ ਹੈ ਨਹੀਂ। ਜਿਹੜੇ ਦੱਸਣ ਵਾਲੇ ਨੇ ਉਹ ਬਲੈਕਮੇਲਰ ਨੇ, ਉਹ ਆਪਣੇ ਲਾਭ, ਉਹਨਾਂ ਨੇ ਸੰਸਾਰ ਦੇ ਲੋਕਾਂ ਦੇ ਜੀਵਨ ਨੂੰ ਆਪਣੇ ਲਾਭ ਵਾਸਤੇ ਇਸਤੇਮਾਲ ਕਰ ਲਿਆ, ਗਲਤ ਪ੍ਰਚਾਰ ਕਰਕੇ ਵੀ ਇਹ ਕਮਾਉਣ ਤੇ ਅਸੀਂ ਖਾਈਏ ਮਾਇਆ। ਆਪਣੇ ਵਾਸਤੇ ਜਿਨ੍ਹਾਂ ਨੇ ਇਹਨਾਂ ਦਾ ਜੀਵਨ ਇਸਤੇਮਾਲ ਕਰਨਾ, ਉਹ ਸੱਚ ਦੀ ਗੱਲ ਕਿਉਂ ਦੱਸਣਗੇ? ਹਰ ਆਦਮੀ ਆਪਣੇ ਵਾਸਤੇ ਕਮਾਈ ਕਰੇ, ਜਿਹੜੀ ਉਹ ਲੈ ਕੇ ਜਾਵੇ ਨਾਲ, ਉਹਦੇ ਵਿੱਚੋਂ ਕਹਿੰਦੇ ਸਾਨੂੰ ਕੀ ਲਾਭ ਹੈ? ਉਹਨਾਂ ਨੂੰ ਲਾਭ ਨਹੀਂ ਹੈ, ਇਸ ਕਰਕੇ ਨਹੀਂ ਉਹ ਪ੍ਰਚਾਰ ਕਰਦੇ ਇਸ ਗੱਲ ਦਾ। ਉਹਨਾਂ ਨੂੰ ਤਾਂ ਗੋਲਕ ਚਾਹੀਦੀ ਹੈ, ਉਹਨਾਂ ਨੂੰ ਖਰਚੇ ਚਾਹੀਦੇ ਨੇ। ਜਿਹਨਾਂ ਕੋਈ ਕਮਾਈ ਨਹੀਂ ਕਰਨੀ, ਉਹ ਫਿਰ ਉਹ ਤਾਂ ਸਿਰਫ ਲੰਗਰ ਹੀ ਛਕ ਸਕਦਾ ਉਹਨਾਂ ਦਾ ਜਾ ਕੇ, ਗੋਲਕ ਦਾ ਕੋਈ ਪਾਉਣਾ ਨਹੀਂ। ਇਸ ਕਰਕੇ ਉਹ ਨਹੀਂ ਪ੍ਰਚਾਰ ਕਰਨਗੇ ਇਸ ਗੱਲ ਦਾ, ਉਹਨਾਂ ਨੂੰ ਘਾਟੇ ਦਾ ਸੌਦਾ। ਫਿਰ ਸਤਿਗੁਰ ਨਾਨਕ ਭਗਤ ਕਰੀ ਇੱਕ ਮਨ,
ਤਨ ਮਨ ਧਨ ਗੋਬਿੰਦ ਦਿਓ।
ਤਨ ਮਨ ਧਨ ਗੋਬਿੰਦ ਦਿਓ। ਤਨ ਕਰਕੇ ਮਨ ਕਰਕੇ ਆਪਣਾ ਜੋ ਗਿਆਨ ਸੀ, ਜੋ ਵੀ ਕੁਝ ਸਮਝਿਆ ਸੀ, ਉਹ ਗੋਬਿੰਦ ਦੇ ਲੇਖੇ ਲਾਤਾ। ਗੋਬਿੰਦ ਘਟ ਘਟ ਵਿੱਚ ਹੈ, ਹਰ ਹਿਰਦੇ 'ਚ ਗੋਬਿੰਦ ਹੈ। ਉਹਨੂੰ ਦੇਣ ਵਾਸਤੇ ਉਹ ਲੰਗਰ ਸ਼ਬਦ ਦਾ ਹੀ ਲੰਗਰ ਹੈ। ਉਹਦੇ ਕੋਲ ਧਨ ਸੀ, ਤੇ ਗੋਬਿੰਦ ਭੁੱਖਾ ਸੀ ਭਉ ਭਗਤ ਦਾ, ਗੋਬਿੰਦ ਭਉ ਭਗਤ ਦਾ ਭੁੱਖਾ ਸੀ। ਭਉ ਭਗਤੀ ਪ੍ਰੇਮਾ ਭਗਤੀ ਦਾ ਰਸ ਗੋਬਿੰਦ ਨੂੰ ਵਰਤਾਉਣ, ਲੰਗਰ ਵਰਤਾਉਣ ਚੜ੍ਹ ਪਿਆ, ਦੱਸਣ ਚੜ੍ਹ ਪਿਆ, ਤਾਂ ਕਿ ਉਹਦੀ ਭੁੱਖ ਦੂਰ ਹੋਵੇ। ਆਤਮਾ ਦੀ ਖੁਰਾਕ ਲੈ ਕੇ ਚੱਲਿਆ, ਸਰੀਰ ਦੀ ਖੁਰਾਕ ਲੈ ਕੇ ਨਹੀਂ ਚੱਲਿਆ। ਆਤਮਾ ਦੀ ਖੁਰਾਕ ਨਹੀਂ ਸੀ ਕੋਈ ਦੇ ਰਿਹਾ। ਜੀ ਭੁੱਖਾ ਸੀ, ਆਤਮਾ ਭੁੱਖੀ ਸੀ, ਮਨ ਭੁੱਖੇ ਸੀ, ਸਰੀਰ ਤਾਂ ਰੱਜਦੇ ਰਹਿੰਦੇ ਸੀ ਲੋਕਾਂ ਦੇ। ਆਤਮਾ ਜਿਹੜੀ ਭੁੱਖੀ ਸੀ, ਮਨ ਦੀ ਭੁੱਖ ਸੀ, ਉਹ ਦੂਰ ਕਰਨ ਚੱਲੇ। ਤਨ ਮਨ ਧਨ ਗੋਬਿੰਦ ਦੀ। ਹਾਂਜੀ।
ਅੰਗਦ ਅਨੰਤ ਮੂਰਤ ਨਿਜ ਧਾਰੀ, ਅਗੰਮ ਗਿਆਨ ਰਸ ਰਸਿਓ ਹੀਓ।
ਅੰਗਦ ਨੇ ਕੀ ਕੀਤਾ? ਅਨੰਤ ਮੂਰਤ ਨਿਜ ਧਾਰੀ, ਆਪਣੀ ਐਸੀ ਮੂਰਤ ਬਣਾਈ। ਬਾਅਦ ਚ ਅੰਗਦ ਨੇ
ਅਨੰਤ ਮੂਰਤ, ਅੰਗਦ ਅਨੰਤ ਮੂਰਤ।
ਇੱਕ ਹੋ ਕੇ ਉੱਗਿਆ ਅੰਗਦ, ਬਸ ਉਹੀ ਮੂਰਤ ਹੈ। ਉਹਦਾ ਉੱਗਿਆ, ਗਿਆਨ ਦਾ ਰੁੱਖ ਬਣ ਕੇ ਉੱਗਿਆ ਅੰਗਦ। ਨਾਨਕ ਗੁਰ ਸੰਤੋਖ ਰੁੱਖ, ਸੰਤੋਖੀ ਐਸਾ ਹੋਇਆ ਕਿ ਅੰਦਰੋਂ ਗਿਆਨ ਪੈਦਾ ਹੋ ਗਿਆ। ਇਹੀ ਮੂਰਤੀ ਹੈ ਉਹਦੀ, ਬਾਹਰਲੀ ਮੂਰਤ ਨਹੀਂ। ਬਾਹਰਲੀ ਮੂਰਤ ਲਹਿਣੇ ਦੀ ਹੈ, ਪਹਿਲੀ ਮੂਰਤ ਲਹਿਣੇ ਦੀ ਹੈ, ਦੂਜੀ ਮੂਰਤ ਜਿਹੜੀ ਅੰਗਦ ਦੀ। ਅੰਗਦ ਦੀ ਮੂਰਤ ਹੁੰਦੀ ਹੈ ਜਿਵੇਂ ਪਾਣੀ ਦੇ ਵਿੱਚ ਲਹਿਰ ਹੈ, ਨਾਲ ਜੁੜੀ ਹੋਈ ਹੈ ਪਾਣੀ ਦੇ, ਪਾਣੀ ਦਾ ਹੀ ਅੰਗ ਹੈ ਲਹਿਰ। ਅੰਗਦ ਕਹਿੰਦੇ ਨੇ ਮੂਲ ਦਾ ਅੰਗ, ਜੋ ਮੂਲ ਹੈ ਉਹਦਾ ਹੀ ਅੰਗ, ਮੂਲ ਜੰਮਿਆ ਉਹਦਾ ਮੂਲ ਪੈਦਾ ਹੋਇਆ ਆਪ, ਜੋ ਜੋਤ ਸੀ ਉਹੀ ਪੈਦਾ ਹੋਈ ਹੈ, ਇੱਕ ਹੋ ਕੇ ਉੱਗਿਆ। ਉਹ ਜਿਹੜੀ ਮੂਰਤ ਹੈ ਉਹ ਅੰਗਦ ਮੂਰਤ ਹੈ, ਅਨੰਤ ਮੂਰਤ ਹੈ। ਅਨੰਤ ਮੂਰਤ ਕਹਿੰਦੇ ਨੇ ਜਿਹੜੀ ਕਦੇ ਮਰਨੀ ਨਹੀਂ ਹੁਣ, ਜਿਹਦਾ ਅੰਤ ਹੀ ਨਹੀਂ, ਇਸ ਮੂਰਤ ਦਾ ਅੰਤ ਨਹੀਂ ਹੁੰਦਾ। ਕੌਣ ਕਹੇ ਸ੍ਰੀ ਗੁਰ ਮੋਇਓ, ਉਹ ਅਨੰਤ ਮੂਰਤ ਹੈ।
ਅੰਗਦ ਅਨੰਤ ਮੂਰਤ ਨਿਜ ਧਾਰੀ।
ਇਹਨਾਂ ਨੇ ਕਿਹਾ ਅਨੰਤ ਮੂਰਤਾਂ ਵਾਲਾ ਭਗਵਾਨ, ਹੋਰ ਉਹਨਾਂ ਨੂੰ ਕਿਹੜਾ ਇਸ ਗੱਲ ਦਾ ਪਤਾ ਵੀ ਇੱਕ ਹੋ ਕੇ ਉੱਗਣ ਦੀ ਕੀ ਗੱਲ ਹੁੰਦੀ ਹੈ। ਨਾਲੇ ਜੇ ਉਹ ਕਹਿ ਦਿੰਦਾ ਫਿਰ ਹਿੰਦੂ ਮਤ ਨਹੀਂ ਵੱਜਦੀ ਉਹਦੀ। ਜੇ ਪੰਡਤ ਇਹ ਗੱਲ ਲਿਖ ਦਿੰਦਾ ਹਿੰਦੂ ਮਤ ਨਹੀਂ ਵੱਜਦੀ। ਫਿਰ ਤਾਂ ਬ੍ਰਹਮਾ ਵਿਸ਼ਨੂੰ, ਫਿਰ ਤਾਂ ਦੇਹਧਾਰੀ ਗੁਰੂ ਇਕੱਠੇ ਗਏ ਸਾਰੇ। ਅਨੰਤ ਮੂਰਤ ਹੈ ਜਿਹੜੀ, ਇਹੀ ਬਹੁਤ ਬੜੀ ਗੱਲ ਹੈ। ਇਹ ਅਬਿਨਾਸ਼ੀ, ਇਹੀ ਅਬਿਨਾਸ਼ੀ ਰਾਜ ਦੀ ਮੂਰਤੀ ਹੈ, ਇਹੀ ਅਬਿਨਾਸ਼ੀ ਪੁਰਖ ਹੈ, ਇਹੀ ਪਰਮੇਸ਼ਰ ਦੀ ਮੂਰਤ ਹੈ। ਅਬਿਨਾਸ਼ੀ ਪੁਰਖ ਪਾਇਆ ਪਰਮੇਸ਼ਰ, ਬਹੁਤ ਸੋਭ ਖੰਡ ਬ੍ਰਹਮੰਡਾ ਹੈ।
ਅਨੰਤ ਮੂਰਤ ਜਗ ਧਾਰੀ,
ਨਿਜ ਧਾਰੀ।
ਹਾਂ, ਨਿਜ ਧਾਰੀ। ਹਾਂ, ਨਿਜ ਤਾਂ ਲੱਗਿਆ ਹੋਇਆ, ਜੇ ਜਗ ਧਾਰੀ ਹੁੰਦਾ ਤਾਂ ਸਰੀਰ ਦੀ ਹੋ ਜਾਂਦੀ, ਨਿਜ ਧਾਰੀ ਹੈ ਤਾਂ ਆਤਮਾ ਦੀ, ਹਿਰਦੇ ਧਾਰੀ ਹੈ।
ਅਗੰਮ ਗਿਆਨ।
ਆਤਮਾ ਨੇ ਆਤਮਿਕ ਜਨਮ ਹੋਇਆ ਉਹਦਾ, ਸਤਿਗੁਰ ਦਾ ਜਨਮ ਹੋਇਆ ਉਧਰ, ਇੱਕ ਹੋ ਕੇ ਹੋ ਗਿਆ, ਜਨਮ ਪਦਾਰਥ ਮਿਲਿਆ ਅੰਗਦ ਨੂੰ, ਜਨਮ ਪਦਾਰਥ ਮਿਲ ਗਿਆ। ਹਾਂਜੀ।
ਅਗੰਮ ਗਿਆਨ ਰਸ ਰਸਿਓ ਹੀਓ।
ਅਗੰਮ ਗਿਆਨ, ਉਹ ਗਿਆਨ ਜਿਹੜਾ ਮਨੁੱਖੀ ਬੁੱਧੀ ਤੋਂ ਪਰੇ ਬੈਠਾ ਸੀ, ਜਿਹਨੂੰ ਮਨੁੱਖ ਆਦਮੀ ਨਹੀਂ ਸਮਝ ਸਕਦੇ ਸੀ, ਜਿਹਨੂੰ ਮਨਮੱਤਾਂ ਸਮਝ ਨਹੀਂ ਸਕੀਆਂ, ਮਨਮੱਤਾਂ ਦੀ ਪਕੜ 'ਚ ਨਹੀਂ ਆਇਆ ਜਿਹੜਾ, ਉਹ ਗਿਆਨ ਦਾ ਰਸ ਹਿਰਦੇ 'ਚ ਵਸ ਗਿਆ। ਰਸ ਰਸਿਓ ਹੀਓ।
ਹੀਓ।
ਕਿਹਨੇ ਵਸਾਇਆ? ਨਾਨਕ ਨੇ। ਰਸ ਉਹਦੇ ਕੋਲ ਸੀ। ਹਾਂਜੀ।
ਗੁਰ ਅਮਰਦਾਸ ਕਰਤਾਰ ਕੀਓ ਵਸ, ਵਾਹੋ ਵਾਹੋ ਕਰ ਧਿਆਇਓ।
ਗੁਰੂ ਅਮਰਦਾਸ ਕਰਤਾਰ ਕੀਓ ਵਸ। ਕਰਤਾਰ ਨੇ ਫਿਰ ਅੱਗੇ ਕੀ ਹੋਇਆ? ਕਰਤਾਰ ਨੇ, ਕਰਤਾਰ ਕੌਣ ਸੀ? ਕਰਤਾਰ ਉਹ ਮੂਰਤ ਸੀ ਲਹਿਣੇ ਵਾਲੀ, ਉਹ ਲਹਿਣੇ ਵਾਲੀ ਮੂਰਤ ਕਰਤਾਰ ਸੀ। ਇੱਕ ਹੋ ਕੇ ਉੱਗਿਆ ਸੀ ਜਿਹੜਾ ਸ਼ਬਦ ਗੁਰੂ ਸੀ ਉਹ ਜਿਹੜੀ ਮੂਰਤ ਸੀ ਲਹਿਣੇ ਵਾਲੀ ਕਰਤਾਰ ਦੀ, ਉਹਨੇ ਵਸ ਵਿੱਚ ਕੀਤਾ ਸ਼ਬਦ ਗੁਰੂ ਨੇ। ਕਰਤਾਰ ਕੀਓ ਵਸ।
ਗੁਰੂ ਅਮਰਦਾਸ ਕਰਤਾਰ ਕੀਓ ਵਸ।
ਅਮਰਦਾਸ ਨੂੰ ਕਰਤਾਰ ਨੇ ਕਾਬੂ ਕਰ ਲਿਆ, ਜਿਹੜਾ ਉਹਦੇ ਕੋਲ ਗਿਆਨ ਸੀ, ਉਹ ਦੋਏ ਗਾਹਾਂ ਦਾ ਗਿਆਨ ਸੀ, ਜਿਹੜੀ ਗੱਲ ਦਾ ਪਤਾ ਨਹੀਂ ਸੀ ਲੱਗਦਾ ਗੁਰੂ ਅਮਰਦਾਸ ਨੂੰ। ਗੁਰੂ ਅਮਰਦਾਸ ਨਹੀਂ ਸੀ ਕਿਸੇ ਨੂੰ ਗੁਰੂ ਮੰਨਦਾ, ਨਹੀਂ ਸੀ ਨਾ ਮੰਨਦਾ, ਕਰ ਲਿਆ ਨਾ ਬਸ ਵਿੱਚ। ਤਾਂ ਕਹਿ ਰਿਹਾ ਜਿਹੜਾ ਨਹੀਂ ਸੀ ਮੰਨਦਾ, ਗੁਰੂ ਨਹੀਂ ਸੀ ਮੰਨਿਆ ਕਿਸੇ ਨੂੰ, ਹੁਣ ਮੰਨ ਗਿਆ। ਕਿਉਂ? ਅਗਲਾ ਰਸਤਾ ਨਹੀਂ ਸੀ ਮਿਲਦਾ, ਜਿੱਥੇ ਅੜੀ ਤੀ ਦੁਨੀਆ ਉਹਦਾ ਤਾਂ ਗੁਰੂ ਅਮਰਦਾਸ ਨੂੰ ਵੀ ਪਤਾ ਹੀ ਸੀ। ਉਦੋਂ ਗਾਹਾਂ ਗਤੀ ਕੌਣ ਦਿੰਦਾ, ਗਾਹਾਂ ਦੀ ਗਤੀ ਦਿੱਤੀ ਫਿਰ।
ਵਾਹੋ ਵਾਹੋ ਕਰ ਧਿਆਇਓ।
ਵਾਹ ਵਾਹ ਕਰ ਧਿਆਇਓ। ਵਾਹ, ਫਿਰ ਗਦਗਦ ਹੋ ਗਿਆ ਸੁਣ ਕੇ ਅਮਰਦਾਸ, ਵਾਹ ਵਾਹ ਕੀਤਾ, ਫਿਰ ਬਸ ਆਨੰਦ ਹੋ ਕੇ ਧਿਆਨ ਜੁੜ ਗਿਆ। ਫਿਰ ਅੱਗੇ ਹੀ ਅੱਗੇ, ਬਸ ਅੱਗੇ ਦਾ ਰਾਹ ਮਿਲ ਗਿਆ, ਧਿਆਨ ਧਰ ਕੇ ਅੱਗੇ ਹੀ ਚੱਲ ਪਿਆ। ਫਿਰ ਉਹਨੇ ਵੀ ਨਹੀਂ ਪਿੱਛੇ ਮੁੜ ਕੇ ਝਾਕਿਆ ਘਰ ਵੱਲ ਨੂੰ। ਵਾਹ ਵਾਹ ਕਰ ਧਿਆਇਓ।
ਸ੍ਰੀ ਗੁਰੂ ਰਾਮਦਾਸ ਜੈਓ ਜੈ ਜਗ ਮਹਿ, ਤੈਂ ਹਰ ਪਰਮ ਪਦ ਪਾਇਓ।
ਹੁਣ ਦੋ ਗੱਲਾਂ ਤਾਂ ਕਹਿਤੀਆਂ, ਅੰਗਦ ਦੀ ਵੀ ਕਹਿਤੀ, ਅਮਰਦਾਸ ਦੀ ਵੀ ਕਹਿਤੀ, ਤੇ ਰਾਮਦਾਸ ਦੀ ਕਹਿਤੀ ਲਾਈਨ ਬਦਲ ਕੇ। ਹੁਣ ਦੂਜੇ ਦੀ ਇੱਥੇ ਸਪੋਰਟ ਨਹੀਂ ਹੈ, ਰਾਮਦਾਸ ਦੂਜੇ ਦੀ ਸਪੋਰਟ ਨਹੀਂ ਲੈ ਰਿਹਾ। ਰਾਮਦਾਸ ਵਾਸਤੇ ਕੋਈ ਸਪੋਰਟ ਨਹੀਂ, ਉੱਥੇ ਕਰਤਾਰ ਦੀ ਸਪੋਰਟ ਨਾਲ ਬਸ ਵਿੱਚ ਹੋਇਆ।
ਕੀਓ ਵਸ।
ਸਮਝਿਆ ਨਹੀਂ? ਉਹ ਤੇ ਅੰਗਦ ਅੰਗ ਸੰਗ ਰਹਿ ਕੇ ਸੰਗਤ ਕਰਕੇ, ਅੰਗਦ ਸੰਗਤ ਕਰਕੇ ਹੋਇਆ,
ਅਗੰਮ ਗਿਆਨ ਰਸ
ਅਗੰਮ ਗਿਆਨ ਕਰਕੇ ਹੋਇਆ। ਇਹ ਤੇ ਰਾਮਦਾਸ ਨੇ ਕੀਤਾ। ਰਾਮਦਾਸ ਨੇ ਜੱਗ ਦੇ ਵਿੱਚ ਆ ਕੇ ਆਪਣਾ ਮਨ ਆਪ ਜਿੱਤ ਲਿਆ। ਜੈ ਹੋ ਜਾਏ ਜੱਗ ਮੈਂ, ਸਰੀਰ 'ਚ ਰਹਿੰਦੇ ਹੋਏ ਆਪਣਾ ਮਨ ਆਪੇ ਜਿੱਤ ਲਿਆ। ਕਿਸੇ ਦੀ ਉਹਨੂੰ ਸਮਝਾਉਣ ਦੀ, ਮਨ ਜਿੱਤਣ ਵਾਸਤੇ ਕਿਸੇ ਦੀ ਉਹਨੇ ਕਦੇ ਨਹੀਂ ਕਿਹਾ ਮੇਰਾ ਮਨ ਆਹ ਨਹੀਂ ਮੰਨਦਾ, ਮੈਂ ਕੀ ਕਰਾਂ, ਮੈਨੂੰ ਆਹ ਪ੍ਰੋਬਲਮ ਆਉਂਦੀ ਹੈ, ਮੈਂ ਕੀ ਕਰਾਂ, ਕਦੇ ਨਹੀਂ ਕਿਹਾ। ਸੁਣਦਾ ਰਿਹਾ, ਆਪਣੇ ਮਨ ਨੂੰ ਆਪੇ ਮਨਾਉਂਦਾ ਰਿਹਾ। ਮਨ ਨੂੰ ਮਨਾਉਣ 'ਚ ਉਹਨੂੰ ਅੜਚਣੇ ਨਹੀਂ ਆਈ। ਸੁਣਨ ਦੀ ਤਾਂ ਲੋੜ ਪਈ, ਪਰ ਮਨ ਮਨਾਉਣ 'ਚ ਕੋਈ ਪ੍ਰੋਬਲਮ ਨਹੀਂ ਆਈ। ਇਹ ਨਹੀਂ ਹੋਇਆ ਵੀ ਆਹ ਮਨ ਅਜੀ ਜਿਹੜਾ ਹੈਗਾ ਮੋਹ ਹੈ ਨਹੀਂ ਛੁੱਟਦਾ ਜਾਂ ਲੋਭ ਨਹੀਂ ਛੁੱਟਦਾ, ਇਹ ਨਹੀਂ ਕਿਹਾ ਕਦੇ। ਆਪੇ ਬਣਾ ਲਿਆ ਆਪਣਾ ਮਨ। ਜਯੋ ਜੈ ਜਗ ਮੈਂ, ਜਯੋ ਜਿੱਤ ਪ੍ਰਾਪਤ ਕਰ ਲਈ, ਜੱਗ ਦੇ ਵਿੱਚ ਆਪਣਾ ਮਨ ਜਿੱਤ ਲਿਆ।
ਤੈਂ ਹਰ ਪਰਮ ਪਦ ਪਾਇਓ।
ਤੈਂ ਹਰ ਪਰਮ ਪਦ ਪਾਇਓ। ਉਹ ਮਨ ਜੀਤ ਤੇ ਜਗ ਜੀਤ, ਹਰ ਪਰਮ ਪਦ ਪਾ ਲਿਆ। ਹਰ ਦੀ ਜਿਹੜੀ ਪਦਵੀ ਹੈ, ਹਰ ਹੈ ਜਿਹੜਾ, ਹਰ ਦੀ ਸਭ ਤੋਂ ਉੱਚ ਅਵਸਥਾ ਕੀ ਹੈ? ਹਰ ਦਾ ਪਰਮ ਪਦ ਕੀ? ਇੱਕ ਹੋ ਕੇ ਉੱਗਣਾ। ਜਦ ਇੱਕ ਹੋ ਕੇ ਉੱਗਦਾ ਜਨਮ ਪਦਾਰਥ ਮਿਲਦਾ, ਇਹ ਹਰ ਦੀ ਸਭ ਤੋਂ ਉੱਚੀ ਪਦਵੀ ਹੈ। ਹਾਂਜੀ।
ਨਾਰਦ ਧਰੂ ਪ੍ਰਹਿਲਾਦ ਸੁਦਾਮਾ, ਪੁੱਬ ਭਗਤ ਹਰ ਕੇ ਜੋ ਗਣ।
ਨਾਰਦ ਹੋਇਆ, ਪ੍ਰਹਲਾਦ ਹੋਇਆ,
ਸੁਦਾਮਾ,
ਸੁਦਾਮਾ ਹੋਇਆ।
ਪੁੱਬ ਭਗਤ ਹਰ ਕੇ ਜੋਗਣ।
ਪੂਰਬ ਦੇ ਜਿਹੜੇ ਭਗਤ ਨੇ, ਨਾਮਦੇਵ ਵੀ ਵਿੱਚ ਹੀ ਆ ਗਿਆ, ਸੁਦਾਮਾ ਵੀ ਆ ਗਿਆ,
ਨਾਰਦ ਧਰੂ ਪ੍ਰਹਿਲਾਦ ਸੁਦਾਮਾ,
ਨਾਰਦ ਵੀ। ਨਾਰਦ ਤੋਂ ਲੈ ਕੇ ਧਰੂ ਪ੍ਰਹਲਾਦ ਤਾਂ ਬਾਅਦ ਚ ਨੇ ਨਾ, ਅਸਲ 'ਚ ਧਰੂ ਪ੍ਰਹਲਾਦ ਤੋਂ ਪਹਿਲਾਂ ਨਾਰਦ ਹੈ। ਨਾਰਦ ਇਹਨਾਂ ਦਾ ਗੁਰੂ ਮੰਨਿਆ ਹੋਇਆ। ਨਾਰਦ ਨੇ ਇਹਨਾਂ ਨੂੰ ਸਿੱਖਿਆ ਦਿੱਤੀ ਹੈ। ਨਾਰਦ, ਧਰੂ ਪ੍ਰਹਲਾਦ, ਵੈਸੇ ਧਰੂ ਪ੍ਰਹਲਾਦ ਆਉਂਦੇ ਨੇ ਜੇ ਨਾਰਦ ਨਾ ਆਵੇ। ਜੇ ਨਾਰਦ ਆਵੇ ਤਾਂ ਨਾਰਦ ਪਹਿਲਾਂ ਆਊਗਾ, ਧਰੂ ਪ੍ਰਹਲਾਦ ਤੋਂ ਬਾਅਦ ਨਾਰਦ ਨਹੀਂ ਆ ਸਕਦਾ, ਨਾਰਦ ਪਹਿਲਾਂ। ਨਾਰਦ, ਧਰੂ ਪ੍ਰਹਲਾਦ, ਸੁਦਾਮਾ,
ਸੁਦਾਮਾ ਪੁੱਬ ਭਗਤ ਹਰ ਕੇ ਜੋ ਗਣ।
ਪੂਰਬ ਪੁੱਬ ਭਗਤ ਹਰ ਕੇ ਜੋਗਣ। ਇਹ ਹਰ ਦੇ ਪੂਰਬ ਭਗਤ ਨੇ, ਇਹਨਾਂ ਨੇ ਹਰ ਭਗਤੀ ਕੀਤੀ ਹੈ। ਹਰ ਕੇ ਸੰਤ ਨੇ ਇਹੀ ਹਰ ਕੇ ਸੰਤ ਨੇ। ਹਰ ਤੋਂ ਜਿਹਨੂੰ ਸ਼ਾਂਤੀ ਮਿਲਦੀ ਹੈ ਉਹ ਹਰ ਕਾ ਸੰਤ ਹੈ। ਜਿਹਨੂੰ ਸਿੱਧੀ ਅੰਤਰਾਤਮਾ ਤੋਂ ਸ਼ਾਂਤੀ ਮਿਲਦੀ ਹੈ ਨਾ, ਉਹ ਹਰ ਕਾ ਸੰਤ ਹੈ। ਹੋਰ ਕਿਸੇ ਨਾਲ ਸ਼ਾਂਤੀ ਕਿਸੇ ਨੂੰ ਮਿਲਦੀ ਹੋਈ ਨਹੀਂ। ਕੋਈ ਵੱਡਾ ਡੇਰਾ ਬਣਾ ਕੇ, ਕੋਈ ਜ਼ਿਆਦਾ ਪੈਸੇ ਇਕੱਠੇ ਕਰਕੇ, ਕੋਈ ਜ਼ਿਆਦਾ ਪਬਲਿਕ ਨੂੰ ਮਗਰ ਲਾ ਕੇ ਸ਼ਾਂਤੀ ਪੈਦਾ ਕਰਨਾ ਚਾਹੁੰਦੇ ਨੇ, ਸ਼ਾਂਤ ਹੋਣਾ ਚਾਹੁੰਦੇ ਨੇ, ਇੱਦਾਂ ਨਹੀਂ ਹੁੰਦੀ। ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ। ਸ਼ਾਂਤੀ ਤਾਂ ਮਿਲਦੀ ਨਹੀਂ, ਹੰਕਾਰ ਮਿਲ ਜਾਂਦਾ। ਹਾਂਜੀ।
ਅੰਬਰੀਕ ਜੈ ਦੇਵ ਤਰਲੋਚਨ ਨਾਮਾ, ਅਵਰ ਕਬੀਰ ਭਣੰ।
ਅੰਬਰੀਕ, ਜੈਦੇਵ,
ਤਿਰਲੋਚਨ ਨਾਮਾ।
ਤਰਲੋਚਨ ਨਾਮ, ਨਾਮਦੇਵ, ਤਰਲੋਚਨ, ਕਬੀਰ, ਜੈਦੇਵ, ਇਹ ਚਾਰ ਭਗਤ ਇਹ ਵੀ ਨੇ।
ਅਵਰ ਕਬੀਰ ਭਣੰ।
ਹੋਰ ਕਬੀਰ ਵੀ ਕਹਿੰਦੇ ਨੇ, ਇਹ ਸਾਰੇ ਭਗਤ ਨੇ।
ਤਿਨ ਕੋ ਅਵਤਾਰ ਭਇਓ ਕਲ ਭਿੱਤਰ, ਜਸ ਜਗਤਰ ਪਰ ਛਾਇਓ।
ਤਿਨ ਕੋ ਅਵਤਾਰ ਪਿਓ, ਇਹਨਾਂ ਸਾਰਿਆਂ ਦਾ ਇਕੱਠਾ ਅਵਤਾਰ ਹੋਇਆ। ਕੌਣ? ਰਾਮਦਾਸ। ਇਹ ਸਾਰਿਆਂ ਦਾ ਇਕੱਠਾ ਇੱਕੋ ਅਵਤਾਰ ਹੋ ਗਿਆ। ਅਵਤਾਰ ਕੀ ਹੋ ਗਿਆ? ਸਾਰਿਆਂ ਦੀ ਉਹ ਬਾਣੀ ਇਹਨੇ ਸਮ ਅਪ ਕਰਤੀ ਆਪਣੀ ਬਾਣੀ 'ਚ। ਸਾਰਿਆਂ ਦੀ ਉਹ ਸਿੱਖਿਆ ਲਿਆ ਕੇ ਆਪਣੀ ਸਿੱਖਿਆ ਦੇਤੀ। ਸਾਰਿਆਂ ਦਾ ਨਿਚੋੜ ਕੱਢ ਕੇ ਨਾ ਰਸ ਆਪ ਦੇ ਦਿੱਤਾ ਇੱਥੇ। ਰਿਪੀਟ ਕਰਤੀ ਉਹਨਾਂ ਦੀ ਸਿੱਖਿਆ, ਦੁਬਾਰਾ ਰਿਪੀਟ ਕਰਤੀ, ਉਹੀ ਗੱਲ ਦੁਬਾਰਾ ਰਿਪੀਟ ਕਰਤੀ।
ਤਿਨ ਕੋ ਅਵਤਾਰ ਭਇਓ ਕਲ ਭੀਤਰ, ਜਸ ਜਗਤਰ ਪਰ ਛਾਇਓ।
ਬਸ ਜਸ ਜਗ ਦੇ ਉੱਤੇ ਛਾ ਗਿਆ ਵੀ ਕਬੀਰ ਵਾਲੀ ਵੀ ਗੱਲ ਕਹਿਤੀ ਸਾਰੀ, ਕਬੀਰ ਦੀ ਗੱਲ ਦਾ ਨਿਚੋੜ ਵੀ ਕਹਿਤਾ, ਨਾਮਦੇਵ ਦਾ ਵੀ ਨਿਚੋੜ ਕੱਢ ਕੇ ਕਹਿਤਾ, ਸਾਰਿਆਂ ਦਾ ਹੀ ਨਿਚੋੜ ਕੱਢ ਕੇ ਫਿਰ ਦੁਬਾਰਾ ਦੇ ਦਿੱਤਾ। ਕਲ ਭੀਤਰ ਐਸੇ ਸੰਸਾਰ 'ਚ ਜਿੱਥੇ ਕਲਯੁਗ ਦੇ ਵਿੱਚ ਜਿੱਥੇ ਕਲਪਨਾ ਹੋਣੀ ਸੀ ਉੱਥੇ ਵਿਚਾਰ ਚੱਲਦੀ ਹੈ। ਹਾਂ, ਕਲ ਭੀਤਰ ਲੋਕਾਂ ਦੇ ਤਾਂ ਹਿਰਦੇ 'ਚ ਕਲਪਨਾ ਹੀ ਚੱਲਦੀ ਹੈ, ਕਲਯੁਗ ਹੀ ਹੈ ਸਾਰਿਆਂ ਦੇ।
ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ।
ਸ੍ਰੀ ਰਾਮ ਗੁਰੂ ਰਾਮਦਾਸ ਜਯੋ ਜੈ ਜਗ ਮੈਂ। ਸ੍ਰੀ ਰਾਮਦਾਸ ਨੇ ਇਸ ਕਰਕੇ ਜਯੋ ਜੈ ਜਗ ਮੈਂ ਚਿੱਤ ਪ੍ਰਾਪਤ ਕੀਤੀ ਹੈ ਕਿ ਉਹਨੇ ਸਾਰੇ ਭਗਤਾਂ ਦਾ ਨਿਚੋੜ ਕੱਢ ਕੇ ਦੱਸਤਾ,
ਤੈ ਹਰ ਪਰਮ ਪਦ ਪਾਇਓ।
ਤਾਂ ਹਰ ਪਰਮ ਪਦ ਪਾਇਆ। ਵੀ ਆਹ ਦੇਖੋ ਇੱਥੇ ਆਹ ਕਹਿੰਦਾ, ਉਸੇ ਗੱਲ ਨੂੰ ਗੁਰੂ ਨਾਨਕ ਨੇ ਕਿਹਾ, ਉਸੇ ਗੱਲ ਨੂੰ ਨਾਮਦੇਵ ਨੇ ਐਂ ਕਿਹਾ, ਉਸੇ ਗੱਲ ਨੂੰ ਇਹਨੇ ਐਂ ਕਿਹਾ। ਯਾਨੀ ਉਹਨਾਂ ਦੀ ਵਿਆਪਕ ਸਟੱਡੀ ਸੀ, ਆਪ ਸਾਰੀ ਗੁਰਬਾਣੀ ਦੀ ਸਟੱਡੀ ਆਪ ਕੀਤੀ ਵਿਆਪਕ, ਨਿਰਾ ਪੂਰਾ ਸੁਣਿਆ ਹੀ ਨਹੀਂ ਹੈ ਉਹਦੇ ਵਿੱਚ ਆ ਕੇ। ਸਾਰੀ ਗੁਰਬਾਣੀ ਨੂੰ ਆਪ ਵਿਚਾਰਿਆ, ਵਾਚਿਆ, ਪੜ੍ਹਿਆ, ਸਮਝਿਆ ਅਲੱਗ। ਨਹੀਂ ਤਾਂ ਗੁਰੂ ਅੰਗਦ ਜਾਂ ਅਮਰਦਾਸ ਤਾਂ ਆਪਣੀ ਗੱਲ ਕਰਦੇ ਸੀ। ਜਿਹੜੀ ਗੁਰੂ ਅਮਰਦਾਸ ਦੀ ਬਾਣੀ ਤੋਂ ਬਾਹਰਲੀਆਂ ਵੀ ਗੱਲਾਂ ਨੇ ਰਹਿ ਗਈਆਂ ਇਹਨਾਂ ਦੀਆਂ ਭਗਤਾਂ ਦੀਆਂ, ਉਹਨੇ ਆਪ ਅਧਿਐਨ ਕੀਤਾ ਉਹਦਾ। ਇਹਦਾ ਮਤਲਬ ਇਹ ਹੈ ਸ੍ਰੀ ਗੁਰੂ ਅਮਰਦਾਸ ਦੇ ਗਿਆਨ ਤੇ ਨਹੀਂ ਰਹਿ ਗਿਆ ਨਿਰਭਰ ਵੀ ਜੋ ਸੁਣ ਲਿਆ ਉਹ, ਉਹ ਤੋਂ ਇਲਾਵਾ ਵੀ ਹੋਰ ਪਿਛਲੇ ਭਗਤਾਂ ਦੀ ਸਾਰੀ ਸਟੱਡੀ ਆਪ ਕੀਤੀ, ਆਪ ਅਧਿਐਨ ਕੀਤਾ। ਹਾਂ,
ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਨ।
ਮਨਸਾ ਕਰ,
ਸਿਮਰੰਤ ਤੁਜੈ ਨਰ।
ਮਨ ਦੇ ਵਿੱਚ ਇੱਛਾ ਕਿ ਕੌਣ ਸੀ ਭਲਾ ਹੈ? ਰਾਮਦਾਸ।
ਰਾਮਦਾਸ ਵੀ ਉਹ ਸੀ ਜਿਹਨੇ ਕਿਹਾ ਰਾਜ ਦਿੱਤਾ ਸੀ। ਚਾਰੇ ਵੇਦ ਸੁਣ ਕੇ, ਤਿੰਨ ਵੇਦ ਸੁਣ ਕੇ ਜਾਂ ਰਾਜ ਦਿੱਤਾ ਨਾ ਗੁਰੂ ਨਾਨਕ ਨੂੰ, ਉਹ ਗਿਆਨ ਪਹਿਲਾਂ ਹੀ ਸੁਣਿਆ ਹੋਇਆ ਸੀ ਤਿੰਨ ਵੇਦਾਂ ਦਾ। ਚੌਥਾ ਵੇਦ ਸੁਣ ਕੇ ਕਹਿੰਦੇ ਰਾਜ ਛੱਡਤਾ ਸੀ ਪਹਿਲਾਂ ਹੀ। ਉਹ ਰਾਜ ਤਾਂ ਪਿਛਲੇ ਜਨਮ ਦਾ ਹੀ ਛੱਡਿਆ ਹੋਇਆ ਸੀ, ਮਨ ਤਾਂ ਪਿਛਲੇ ਜਨਮ ਦਾ ਜਿੱਤਿਆ ਹੋਇਆ ਸੀ। ਉਹ ਦਸਮ ਪਾਤਸ਼ਾਹ ਨੇ ਗੱਲ ਖੋਲੀ ਹੈ ਸਾਰੀ। ਉਹ ਇਹ ਅਵਸਥਾ ਤਾਂ ਪਹਿਲਾਂ ਹੀ ਸੀ ਉਹਦੀ, ਤਾਂ ਜੇ ਹੋ ਜਾਏ ਜਗ ਮੈਂ। ਉਹ ਰਾਜ ਦੇ ਦਿੱਤਾ ਐਡਾ ਬੜਾ ਇੱਕ ਆਦਮੀ ਨੇ ਵੀ ਮੈਂ ਨਹੀਂ ਕਰਨਾ ਹੁਣ ਰਾਜ ਇਹ, ਤੁਸੀਂ ਕਰ ਲਓ ਰਾਜ, ਕੋਈ ਨਹੀਂ। ਰਾਜ ਤਾਂ ਅੱਗੇ ਟੱਪ ਗਿਆ। ਰਾਜ ਦਾ ਹੀ ਟੀਚਾ ਹੁੰਦਾ ਆਦਮੀ ਦਾ, ਉਹ ਤਾਂ ਪਹਿਲਾਂ ਹੀ ਲੱਤ ਮਾਰੀ ਹੋਈ ਹੈ ਪਿਛਲੇ ਜਨਮ 'ਚ। ਦੂਆ ਜਨਮ ਕੀ ਕਰਨ ਨੂੰ ਆਇਆ ਬਈ? ਦੂਆ ਜਨਮ ਤਾਂ ਸਰਵ ਜਨਮ ਪਦਾਰਥ ਨੂੰ ਆਇਆ ਸੀ। ਇਹ ਆਇਆ ਹੀ ਜਨਮ ਪਦਾਰਥ ਵਾਸਤੇ ਸੀ, ਰਾਜ ਕਰਨ ਤਾਂ ਆਇਆ ਹੀ ਨਹੀਂ ਸੀ। ਉੱਥੇ ਪਹੁੰਚ ਗਿਆ, ਸਿੱਧਾ ਡਾਇਰੈਕਟ ਮਿਲ ਗਿਆ। ਜੇ ਜੰਮਦੀ ਫਸਲ ਨੂੰ ਪਾਣੀ ਮਿਲ ਜਵੇ, ਬੀਜ ਨੂੰ ਪਾਣੀ ਮਿਲ ਜਵੇ, ਜੰਮਿਆ ਹੋਵੇ ਔਰ ਬਾਰਿਸ਼ ਹੁੰਦੀ ਹੋ ਰਹੇ, ਫੇਰ ਉਹਨੂੰ ਕਾਹਦੀ ਘੱਟ ਹੈ? ਉਹਦੀ ਭੁੱਖ ਅਨੁਸਾਰ ਬਾਰਿਸ਼ ਹੋਈ ਜਾਵੇ, ਜਿੰਨੀ ਉਹਨੂੰ ਲੋੜ ਆ ਉਨੀ ਬਾਰਿਸ਼ ਹੋਈ ਜਾਵੇ, ਮੌਸਮ ਉਹਦੇ ਅਨੁਕੂਲ ਰਹੇ ਤੇ ਆਪੇ ਫਸਲ ਵਧੀਆ ਹੋ ਜਾਂਦੀ ਹੈ। ਫਸਲ ਤੇ ਜੇ ਸੋਕਾ ਪਵੇ, ਕੋਈ ਕਮੀ ਆਵੇ ਤਾਂ ਹੀ ਉਹ ਵਿੱਚ ਰਹਿ ਰਿਹਾ, ਕੋਈ ਪਿੱਛੇ ਜ਼ਿੰਮੇਵਾਰੀ ਹੈ ਨਹੀਂ। ਬੱਚਾ ਹੈਗਾ, ਜ਼ਿੰਮੇਵਾਰੀ ਤਾਂ ਕੋਈ ਨਹੀਂ ਉਹਦੀ। ਅਜੇ ਕੋਈ ਵਿਆਹ ਨਹੀਂ ਹੋਇਆ, ਕੋਈ ਹੋਰ ਜ਼ਿੰਮੇਵਾਰੀ ਨਹੀਂ, ਬਸ ਫ੍ਰੀ ਮਾਈਂਡ ਨਾਲ ਸੁਣ ਰਿਹਾ, ਕੋਈ ਪਿੱਛੇ ਮੱਤ ਨਹੀਂ ਹੋਰ ਕੋਈ ਲਈ ਹੋਈ। ਸਬਰ ਸੰਤੋਖ ਪਹਿਲਾਂ ਹੀ ਹੈ, ਪਿਛਲੇ ਜਨਮ ਦੀ ਕਮਾਈ ਬਹੁਤ ਹੈ, ਪਿੱਛੇ ਹੀ ਵੇਦ ਸੁਣੇ ਹੋਏ ਸਮਝੇ ਹੋਏ ਨੇ। ਇਹ ਅਵਸਥਾ ਦੀ ਗੱਲ ਹੈ। ਦੀਵਾ ਤਿਆਰ ਸੀ, ਬਸ ਸਭ ਕੁਝ ਤਿਆਰ ਸੀ, ਜਗਾਉਣਾ ਹੀ ਸੀ, ਦੀਵੇ ਨਾਲ ਦੀਵਾ ਜਗ ਗਿਆ। ਦੀਵਾ ਨਹੀਂ ਤਿਆਰ ਕਰਨਾ ਪਿਆ, ਕੁਝ ਕਮੀ ਨਹੀਂ ਸੀ ਵਿੱਚ। ਜੇ ਉਹ ਜਾਏ ਜੱਗ ਮੈਂ
ਤੈਂ ਹਰ ਪਰਮ ਪਦ ਪਾਇਓ।
ਜਿਹੜੇ ਦੂਏ ਸੀ ਉਹਨਾਂ 'ਚ ਕਮੀ ਨਾ ਹੁੰਦੀ ਮੂਰਤੀ ਪੂਜਾ ਨਹੀਂ ਸੀ ਕਰਦੇ। ਜੇ ਕਮੀ ਨਾ ਹੁੰਦੀ ਗੰਗਾ ਨਹੀਂ ਸੀ ਮੰਨਦੇ ਵੀ ਗੰਗਾ 'ਚ ਕੁਛ ਹੈਗਾ। ਉਹ ਤੇ ਕਮੀ ਸੀ ਪਹਿਲਾਂ, ਉਹ ਕਮੀ ਨਿਕਲੀ ਹੈ ਦੋਹਾਂ ਦੀ। ਉਹ ਮੂਰਤੀ ਪੂਜਾ ਵੱਲ ਨੂੰ ਲੈ ਗਏ ਅਗਲੇ। ਕਿਵੇਂ ਲੈ ਗਏ? ਘੱਟ ਬੁੱਧੀ ਵਾਲੇ ਕਿਵੇਂ ਮਗਰ ਲੱਗੇ? ਘੱਟ ਬੁੱਧੀ ਵਾਲੇ ਕਿਵੇਂ ਮਗਰ ਲੱਗੇ? ਬੁੱਧੀ ਦਾ ਲੈਵਲ ਥੋੜਾ ਉੱਥੇ। ਹਾਂ, ਪੂਰਾ ਹੋ ਗਿਆ, ਸੰਗਤ ਵਿੱਚ ਆ ਕੇ ਹੋਇਆ ਪੂਰਾ, ਪਰ ਰਾਮਦਾਸ ਵਾਲਾ ਲੈਵਲ ਨਹੀਂ ਹੈ ਉੱਥੇ। ਇਹਦੇ ਆਇਆ ਨਾ ਸਿੱਧਾ ਹੀ ਆ ਗਿਆ ਨਾ। ਪਰ ਮੰਨਿਆ ਦੋਹਾਂ ਨੇ ਸ਼ੰਕਾ ਦੇ ਵਿੱਚ ਸੀ, ਮੰਨਿਆ ਹੋਇਆ ਦੋਹਾਂ ਦਾ ਹੀ ਸ਼ੰਕਾ ਵਿੱਚ ਸੀ। ਮੂਰਤੀ ਪੂਜਾ ਵਾਲਾ ਵੀ ਸ਼ੰਕਾ ਕਰਦਾ ਸੀ ਵੀ ਮੂਰਤੀ 'ਚ ਹੈ ਕਿ ਨਹੀਂ, ਹੈ ਦੁਚਿੱਤੀ ਸੀ। ਤਾਂ ਹੀ ਜਾਂ ਨਾਨਕ ਨੇ ਕਿਹਾ ਵੀ ਇੱਥੇ ਦਰਸ਼ਨ ਹੋ ਜਾਣਗੇ, ਝੱਟ ਮੰਨ ਗਿਆ।
ਅੰਦਰ ਪੂਰਾ ਭਰੋਸਾ ਨਹੀਂ ਸੀ ਵੀ ਮੂਰਤੀ 'ਚ ਹੁੰਦਾ, ਪਰ ਫਿਰ ਵੀ ਇੰਨੀ ਗੱਲ ਤਾਂ ਸੀ ਵੀ ਸ਼ਾਇਦ ਹੋ ਜਵੇ, ਹੁੰਦਾ ਹੋਊ, ਸੱਚ ਤਾਂ ਮੰਨਿਆ ਹੋਇਆ ਸੀ ਨਾ। ਹਾਂਜੀ।
ਮਨਸਾ ਕਰ ਸਿਮਰੰਤ ਤੁਝੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਨੰ।
ਮਨਸਾ ਕਰ ਸਿਮਰੰਤ ਤੁਝੇ ਨਰ, ਜਿਹੜੇ ਨਰ ਤੈਨੂੰ ਸਿਮਰਦੇ ਨੇ ਮਨ ਦੇ ਵਿੱਚ ਇੱਛਾ ਧਾਰ ਕੇ, ਮਨਸਾ ਮਨ ਦੀ ਇੱਛਾ, ਮਨ ਦੀ ਇੱਛਾ ਨਾਲ ਸਿਮਰਦੇ ਨੇ, ਮਨ ਉਹਨਾਂ ਦਾ ਚਾਹੁੰਦਾ ਸਿਮਰਨਾ। ਚਿੱਤ ਤਾਂ ਸਾਰਿਆਂ ਦਾ ਹੀ ਚਾਹੁੰਦਾ, ਮਨ ਚਾਹੇ ਤਾਂ ਗੱਲ ਬਣਦੀ ਹੈ, ਮਨ ਨਹੀਂ ਚਾਹੁੰਦਾ। ਜਦ ਮਨ ਚਾਹੁੰਦਾ ਹੈ, ਮਨ ਦੇ ਵਿੱਚ ਇੱਛਾ, ਚਿੱਤ ਔਰ ਮਨ ਫਿਰ ਦੋਏ ਨੇ। ਜਿਹੜੇ ਮਨਸਾ ਕਰਕੇ ਸਿਮਰਦੇ, ਚਿੱਤ ਔਰ ਮਨ ਦੋਏ ਨੇ, ਇੱਕ ਮਨ ਇੱਕ ਚਿੱਤ ਹੋ ਕੇ ਕਰਦੇ ਨੇ। ਇਹੀ ਤਾਂ ਨਾਨਕ ਦੀ ਦਸ਼ਾ ਦੱਸੀ ਹੈ ਉਹਨਾਂ ਨੇ। ਸਤਿਗੁਰ ਨਾਨਕ ਭਗਤ ਕਰੀ ਇੱਕ ਮਨ, ਉਹੀ ਇੱਕ ਮਨ ਹੈ ਮਨਸਾ ਕਰ।
ਭਗਤ ਕਰੀ ਇੱਕ ਮਨ।
ਇੱਥੇ ਮਨਸਾ ਕਹਿਤਾ, ਉੱਥੇ ਇੱਕ ਮਨ ਕਹਿਤਾ, ਉਹੀ ਗੱਲ ਆ। ਕਹਿੰਦਾ ਜਿਹੜੇ ਇੱਕ ਮਨ ਇੱਕ ਚਿੱਤ ਹੋ ਕੇ ਜਿਹੜੇ ਵੀ ਸਿਮਰਦੇ ਨੇ, ਗੱਲ ਗੁਰੂ ਨਾਨਕ ਇਕੱਲੇ ਦੀ ਨਹੀਂ ਹੈ, ਕੋਈ ਵੀ ਸਿਮਰ ਲਵੇ। ਰਾਮਦਾਸ ਨੇ ਨਹੀਂ ਸਿਮਰਿਆ, ਇੱਕ ਮਨ ਸੀ।
ਮਨਸਾ ਕਰ ਸਿਮਰੰਤ ਤੁਝੈ ਨਰ,
ਹਾਂ, ਜਿਹੜੇ ਨਰ ਤੈਨੂੰ ਮਨ ਦੇ ਵਿੱਚ ਇੱਛਾ ਰੱਖ ਕੇ ਸਿਮਰਦੇ ਨੇ,
ਕਾਮ ਕ੍ਰੋਧ ਮਿਟਿਓ ਜੋ ਤਿਨੰ।
ਬਸ ਉਹ ਤਾਂ ਇੰਨਾ ਚਿਰ ਚ ਮਿਟ ਜਾਂਦਾ ਕਾਮ ਕ੍ਰੋਧ ਤਾਂ ਉਹਨਾਂ ਦਾ। ਤਨਕ ਵਿੱਚ, ਤਨਕ ਚਿਰ ਚ, ਥੋੜੇ ਜਿਹੇ ਚਿਰ, ਤਨਕ ਲਫ਼ਜ਼ ਹੈ, ਤਿਣਕ ਦਾ ਮਤਲਬ ਤਨਕ ਦੇਰ ਦੇ ਵਿੱਚ। ਜਿਵੇਂ ਇੱਕ ਬਹੁਤ ਬਰੀਕ ਤਿਣਕਾ ਹੁੰਦਾ ਨਾ, ਅੱਗ ਦੇ ਨੇੜੇ ਆਇਆ, ਖਤਮ, ਜਦੇ ਜਲ ਕੇ ਐ ਮਿਟ ਗਏ।
ਕਾਮ ਕ੍ਰੋਧ।
ਬ੍ਰਹਮਾ ਅਗਨ ਦੇ ਨੇੜੇ ਆ ਕੇ ਉਹ ਉਹਨਾਂ ਦੇ ਵਿੱਚ ਕਾਮ ਕ੍ਰੋਧ ਹੁੰਦਾ ਵੀ ਕਮਜ਼ੋਰ ਜਿਹਾ ਹੀ ਹੈ, ਉਹ ਤਿਣਕੇ ਵਰਗਾ ਹੀ ਹੁੰਦਾ, ਉਹ ਬਹੁਤਾ ਮੋਟਾ ਨਹੀਂ ਹੁੰਦਾ, ਮਜ਼ਬੂਤ ਨਹੀਂ ਹੁੰਦਾ। ਉਹ ਤਿਣਕੇ ਵਰਗਾ ਤਾਂ ਉਹੀ ਪੱਤਾ ਹੁਣ ਜਿਹੜਾ ਹੁੰਦਾ ਕਿਸੇ ਚੀਜ਼ ਦਾ ਹਲਕਾ ਜਿਹਾ ਤਿਣਕਾ ਘਾਹ ਫੂਸ ਦਾ, ਕਿੰਨਾ ਚਿਰ ਲੱਗਦਾ ਉਹਨੂੰ ਜਲਣ ਨੂੰ? ਨੇੜੇ ਆਇਆ ਅੱਗ ਦੇ ਜਲਿਆ, ਅੱਗ ਪੈ ਜਾਂਦੀ ਉਹਨੂੰ ਤਿਣਕ। ਹਾਂਜੀ।
ਬਾਚਾ ਕਰ ਸਿਮਰੰਤ ਤੁਝੈ, ਤਿਨ ਦੁੱਖ ਦਰਿਦਰ ਮਿਟਿਓ ਜੋ ਖਿਣੰ।
ਬਾਚਾ ਕਰ ਸਿਮਰੰਤ ਤੁਝੇ।